ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਓਂਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਆ ਬੋਰਡ ਤੁਸੀਂ ਦੇਖ ਹੀ ਸਕਦੇ ਸਾਹਮਣੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਜ਼ਿੰਮੇਵਾਰੀਆਂ ਵੀ ਤੁਹਾਡੀਆਂ ਬਣਦੀਆਂ ਵਾਂ ਕਿ ਜਿਹੜੀਆਂ ਆਪਣੀਆਂ ਤਸੱਲੀ ਕਰਕੇ ਵੇਚ ਚਾਖ ਕੇ ਖੜੀਏ। ਕਾਫੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ। ਪੰਜ ਹੀ ਜਿਹੜੀਆਂ ਅੱਜ ਵੀਡੀਓ 'ਚ ਪਾਉਣੀਆਂ ਵਾ, ਇੱਕ ਚੰਗੇ ਰਿਕਾਰਡ ਵਾਲੀ, ਇੱਕ ਤੋਕੜ ਗੱਬਣ ਵੀ ਤੁਹਾਨੂੰ ਦਿਖਾਉਣੀ ਆ। ਇੱਕ ਆ ਕਾਫੀ ਖੂਬਸੂਰਤ ਝੋਟੀ, ਇੱਕ ਆ ਵੀ ਤੁਹਾਨੂੰ ਦਿਖਾਉਣੀ ਆ, ਦੇਖ ਸਕਦੇ ਜੇ। ਤੇ ਬਾਕੀ ਮਾਲ ਅੰਦਰ ਵੀ ਬੱਝਾ ਵਾ, ਮਾਲ ਉਹ ਵੀ ਸਾਰਾ ਵਿਕਣ ਵਾਲਾ ਹੀ ਆ, ਪਰ ਵੀਡੀਓ ਜਿਹੜੀਆਂ ਕਹਿੰਦੇ ਅੱਜ ਹੀ ਪੰਜ ਹੀ ਪਾਉਣੀਆਂ ਵਾ, ਇਹ ਵੀ ਤੁਹਾਨੂੰ ਇਹਨਾਂ ਬਾਰੇ ਵੀ ਦੱਸ ਦਿਆਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਮਿਹਰ ਆ ਜੀ ਸਤਿਗੁਰ ਦੀ।
ਚਲੋ ਵਧੀਆ, ਮਿਹਰ ਹੀ ਚਾਹੀਦੀ ਜੇ।
ਹਾਂਜੀ ਹਾਂਜੀ।
ਰੌਣਕ ਫਿਰ ਚੰਗੀ ਲਾਈ, ਅੰਦਰ ਵੀ ਖੁਰਲੀ ਭਰੀ, ਬਾਹਰ ਵੀ ਖੁਰਲੀ ਭਰੀ ਆ।
ਚਲੋ ਇਹ ਮਹਾਰਾਜ ਲਵਾਉਣ ਵਾਲਾ ਜੀ, ਆਪਾਂ ਕਾਹਦੇ ਜੋਗੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਆ।
ਹਾਂਜੀ
ਤੇ ਅੱਜ ਪੰਜ ਹੀ ਵਿਖਾਉਣੀਆਂ ਹਨਾ?
ਹਾਂਜੀ। ਝੋਟੀਆਂ ਚਲੋ ਵਿਖਾ ਲਓ ਤੁਸੀਂ, ਸਾਰੇ ਪਸ਼ੂ ਸਾਰੇ ਵਿਕਾਊ ਆ ਜਿੰਨੇ ਕੋਲ ਆ ਆਪਣੇ।
ਅੱਛਾ, ਤੇ
ਹਾਂਜੀ, ਤੇ ਉਹ ਫਿਰ ਨਾ ਹਲੇ ਤਾਜ਼ੀਆਂ ਆਏ ਹੋਏ ਪਸ਼ੂ ਕਈ ਆ ਵੀ ਆਈਆਂ ਉਦਾਂ ਤੋਂ ਫੇਰ ਪਾ ਦਾਂਗੇ।
ਅੱਛਾ ਠੀਕ ਆ, ਵਾਰੀ ਵਾਰੀ ਫਿਰ ਪਾ ਲਓਗੇ ਕਿ ਅੱਜ ਇੱਕ ਤੋਕੜ ਗੱਭਣ ਮੱਝ ਵੀ ਵਿਖਾਉਣੀ ਚੰਗੇ ਰਿਕਾਰਡ ਵਾਲੀ।
ਹਾਂਜੀ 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 ਬਹੁਤ ਚੰਗੀ ਮੈਂ ਜੀ।
ਤੇ ਆਹ ਤੇ ਚਲੋ ਵਿਖਾਉਣੀ ਆ, ਇੱਕ ਵਾਰੀ ਅੰਦਰ ਵੀ ਵਿਖਾ ਦਈਏ ਕਿਹੜੀਆਂ ਵਾ।
ਹਾਂਜੀ ਹਾਂਜੀ, ਦਿਖਾ ਲਓ, ਦਿਖਾ ਲਓ ਜੀ।
ਇੱਕ ਆ ਵੀ ਝੋਟੀ ਬੜੀ ਖੂਬਸੂਰਤ ਆ।
ਹਾਂਜੀ ਹਾਂਜੀ, ਇਹ ਵੀ ਚਾਰ ਦੰਦ ਆ, ਕੱਟੀ ਮਗਰ ਆ, ਇਹ ਵੀ ਤਾਜ਼ੀ ਹਲੇ ਆ।
ਅੱਛਾ, ਇਹ ਤਾਜੀ ਸੂਈ ਆ ਜੇ ਵੀ।
ਹਾਂਜੀ ਹਾਂਜੀ। ਇੱਕ ਆ ਵੀ ਮੈਂ ਚੰਗੀ ਦੁੱਧ ਵਾਲੀ ਆ।
ਤੇ ਇੱਕ ਆ ਮੱਝ ਤੇ ਚੰਗੀ ਤਿਆਰ ਹੋਈ ਆ ਥੱਲੇ।
ਹਾਂਜੀ ਹਾਂਜੀ, ਇਹ ਵੀ ਚੰਗੀ ਦੁੱਧ ਵਾਲੀ ਮੈਂ ਆ ਵੀ ਮੈਂ ਬਹੁਤ ਚੰਗੀ ਆ ਵੀ, ਥੋੜੇ ਦਿਨ ਖੜਦੀ ਆ ਸੂਬੇ ਦਾ ਜਿਹੜੀ ਆ ਦਾ ਵੱਡੀ ਮੈਂ ਬਹੁਤ।
ਠੀਕ ਆ, ਠੀਕ ਆ। ਇਹ ਇਹ ਪਾ ਨਾ ਦਈਏ ਅੱਜ ਇੱਕ ਵਾਰੀ।
ਇਹ ਦੁੱਧ ਫਿਰ ਲੋਕੇ ਕਹਿਣਾ ਦੁੱਧ ਚਵਾ ਕੇ ਪਾਈਏ।
ਅੱਛਾ, ਇੱਕ ਨੀਲੀ ਦੇ ਤਾਂ ਇੱਕ ਵਾਰੀ ਚਿਹਰਾ ਕਰਿਆ ਇੱਧਰ ਨੂੰ।
ਹਾਂ, ਆ ਵੀ ਕੱਟੀ ਜਿਹੜੀ ਆ ਵੀ ਬਹੁਤ ਚੰਗੀ ਆ।
ਇਹ ਦੋ ਦੰਦ ਮੂੰਹ ਪਿਓਰ ਦੋ ਦੰਦ ਝੋਟੀ ਆ, ਦੇ ਸਕਦੇ ਪਿਓਰ ਨੀਲੀ ਦਾ ਜਿਹੜਾ ਬੱਚੇ ਦਾ।
ਰੀਜਨਲ ਦੋਂਦੀ ਜੀ, ਦੋਂਦ ਤੇ ਕੱਢਦੀ ਆ ਵੀ। ਬੱਚਾ ਵੀ ਮਗਰ ਪਿਓਰ ਨੀਲੀ ਦਾ ਇਹਦੇ। ਇਹ ਵੀ ਦੁੱਧ ਬਾਰਾਂ ਕਿਲੋ ਜਦੋਂ ਕੱਟੀ ਕਰੂਗੀ ਨਾ, ਫਿਰ ਤਿਆਰ ਦੁੱਧ ਤੇ ਫਿਰ ਆਪਾਂ ਕਹਿ ਦਈਏ ਤਾਂ ਫਿਰ ਲੋਕੀ ਕਹਿੰਦੇ ਆ ਫਿਰ ਪਾਵਾਂਗੇ ਫਿਰ ਨਾ।
ਅੱਛਾ ਅੱਛਾ, ਤਿਆਰ ਕਰਕੇ ਦੁੱਧ ਤੇ ਪਾਉਣੀਆਂ ਵਾ।
ਹਾਂ ਹਾਂ, ਬਹੁਤ ਚੰਗੀ ਕੱਟੀ।
ਹੁਣ ਉਤਰਾ ਕਿੰਨਾ ਇਹਦੇ ਕੋਲ, ਨੀਲੀ ਦੀ ਕੋਲ?
ਇਹਦੇ ਕੋਲ ਬੋਲਾ ਹੀ ਅੱਠ ਕਿਲੋ।
ਅੱਛਾ, ਤੇ ਇੱਕ ਵਾਰੀ ਆਹ ਮੱਝ ਤੋੜ ਕੇ ਨਾ ਵਿਖਾਈਏ, ਵੱਡੀ ਮੱਝ ਖੋਲੋ ਇਹਨੂੰ ਭਲਾ, ਬਾਹਰ ਕੱਢ ਕੇ ਦਿਖਾਈਏ ਚੰਗੀ ਤਰ੍ਹਾਂ।
ਹਾਂਜੀ ਹਾਂਜੀ। ਵਿਖਾ ਬਬਲੂ ਤੋੜ ਕੇ।
ਬਾਕੀ ਆਹ ਦੇਖ ਸਕਦੇ ਜੇ, ਪੂਰੀ ਹਾਥੀ ਵਰਗੀ ਮੱਝ ਆ ਜਿਹੜੀ ਇਹ, ਪਰ ਹਲੇ ਕਹਿੰਦੇ ਕਿ ਤਿਆਰ ਕਰਕੇ ਪਾਉਣੀ ਹੈ ਦੁੱਧ ਚਵਾ ਕੇ। ਬਾਕੀ ਉਤਰਾ ਜੇ ਕਿਸੇ ਵੀਰ ਨੇ ਪੁੱਛਣਾ ਵੀ ਹੋਵੇ ਪੁੱਛ ਵੀ ਸਕਦਾ ਵਾ। ਪੂਰੀ ਜਵਾਨ ਮੱਝ ਆ ਜਿਹੜੀ।
ਤਿਆਰੀ ਜੀ ਆ, ਲਗਭਗ ਛੇਤੀ ਸੂ ਪੈਣਾ ਹੁਣ ਇਹਨੇ ਵੈਸੇ ਤੇ।
ਹਾਂਜੀ ਹਾਂਜੀ।
ਬਾਕੀ ਪਸ਼ੂ ਸਾਰੇ ਜਿਹੜੇ ਵੀਰ ਜੀ ਉਹਨਾਂ ਕੋਲ ਕਮਾਲ ਦੇ ਹੀ ਆ।
ਉਹ ਕੱਢ ਦੇ ਬਾਹਰ, ਕੱਢ ਦੇ ਮਾੜਾ ਜਿਹਾ, ਖੋਲ ਲਾ ਦੂਗਾ ਫਿਰ, ਬਾਹਰ ਕੱਢ ਦੇ।
ਲੈ ਜਾਓ ਬਾਹਰ ਲੈ ਜਾਓ। ਦੋ ਮੱਝਾਂ ਵਰਗੀ ਤੇ ਕੱਲੀ ਆ, ਵੱਡੀਆਂ ਦੋ ਮੱਝਾਂ ਵਰਗੀ ਕੱਲੀ ਆ ਜਿਹੜੀ ਇਹ।
ਹਾਂਜੀ ਵੇਖਿਓ, ਇਹਦੇ ਨਾ ਮੇਨ ਵਿਖਾ ਲਿਓ, ਇਹ ਆਪਾਂ ਕੱਚੀ ਤਿਆਰ ਕੀਤੀ ਆ ਘਰੇ ਆਪਣੇ, ਚੰਗੀ ਮਾਲ ਦੇ ਆਪਾਂ ਵੀ ਸ਼ੌਕੀਨ ਆ।
ਅੱਛਾ,
ਇਹਦੇ ਲੇਵੇ ਲੂਵੇ ਤੇ ਨਾਣਾ ਦਿਖਾ ਲਿਓ।
ਠੀਕ ਹੈ ਠੀਕ ਹੈ
ਹਾਂਜੀ ਹਾਂਜੀ, ਲੇਵੇ ਦੇ ਪਰਲੀ ਸਾਈਡ ਤੇ ਨਾਣਾ ਦਿਖਾ ਲਿਓ ਇੱਧਰ ਕਰਕੇ। ਤੋਰ ਮਾੜੀ ਜੀ ਗਾਂਹ ਖਿੱਚੇ ਥੋੜੀ ਜਿਹੀ। ਬਾਕੀ ਠੰਡੀ ਆਪਾਂ ਇਹਨੂੰ ਇੱਥੇ ਖੁੱਲੀ ਛੱਡ ਦੋ।
ਠੀਕ ਹੈ।
ਆਵੇ
ਹਵਾਨੇ ਦੇ ਨਾੜਾਂ ਦੋਵਾਂ ਪਾਸੇ ਹੀ ਇਸ ਤਰ੍ਹਾਂ ਵਾ ਜਿਹੜੀਆਂ, ਤੇ ਬੜੀ ਸ਼ਾਂਤ ਜੀ ਆ ਜਿਹੜੀ।
ਇਹ ਭੱਜਣ ਭੁੱਜਣ ਵਾਲੀ, ਇਹਨੂੰ ਪਤਾ ਹੀ ਨਹੀਂ ਕਿਸ ਗੱਲ ਆ ਰਹੀ ਜੀ, ਨਾ ਇਹਨੇ ਡੰਗਰ ਨੂੰ ਮਾਰਨਾ ਜੇ, ਨਾ ਇਹ ਬੰਦੇ ਨੂੰ ਮਾਰੂ।
ਆਜੋ ਲੈ ਆਓ।
ਇੱਧਰ ਵੀ ਸਾਈਡ ਤੇ ਨਾੜਾਂ ਬਹੁਤ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚੰਗੀ ਰੀਝ ਨਾਲ ਪਿੱਛੇ ਵੀ ਕਿਸੇ ਨੇ ਤਿਆਰ ਕੀਤੀ ਆ, ਤੇ ਬਾਕੀ ਗਾੜੀ ਵੀ ਵੀਰ ਜੀ ਉਹਨਾਂ ਨੇ ਚੰਗੀ ਸਾਂਭੀ।
ਇਹ ਆਪਾਂ ਹੀ ਤਿਆਰ ਕੀਤੀ ਆ ਜੀ,
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸਾਂਭਦਿਆਂ ਨੂੰ?
ਆਪਣੇ ਨੂੰ ਤਿੰਨ ਮਹੀਨੇ ਹੋ ਗਏ ਆਈ ਨੂੰ ਜੀ।
ਤਿੰਨ ਮਹੀਨੇ ਹੋ ਗਏ ਵੀਰ ਜੀ ਉਹਨਾਂ ਕੋਲ ਆਈ ਨੂੰ।
ਇਹ ਬੰਦੇ ਨੇ ਨਾ ਇਹਨੂੰ ਮਹੀਨਾ ਇੱਕ ਕਹਿ ਕੇ ਦਿੱਤੀ ਸੀ ਜੀ, ਤਿੰਨ ਮਹੀਨੇ ਲੈ ਗਈ ਆ।
ਅੱਛਾ, ਤਿੰਨ ਮਹੀਨੇ ਲੱਗ ਗਏ, ਇੱਕ ਮਹੀਨੇ ਤੇ ਆਈ ਸੀ ਕੱਚੀ ਮਗਰੋਂ, ਤੇ ਪਰ ਚੰਗੇ ਰਿਕਾਰਡ ਵਾਲੀ ਆ।
ਹਾਂ ਹਾਂ, ਚੰਗੀ ਮੈਂ ਕਰਕੇ ਥੋੜਾ ਜਿਹਾ ਹੁਣ ਚੰਗੇ ਤੁਹਾਨੂੰ ਦੁੱਧ ਵੀਹ ਪਲੱਸ ਹੀ ਚਵਾਵਾਂਗੇ, ਤੁਹਾਡੇ ਚਵਾਵਾਂਗੇ ਵੀ ਲਾਈਵ।
ਕਿੰਨੇ ਕੁ ਦੁੱਧ ਦੀ ਉਮੀਦ ਕਰਦੇ ਇਤੋਂ? ਅੱਛਾ,
ਹਾਂ, ਤਾਂ ਹੀ ਆਪਾਂ ਸਵਾਨ ਡੀਕਣ ਡੇ ਆ, ਸੂਬੂ ਕੀ ਚਵਾਵਾਂਗੇ ਵੀ ਲਾਈਵ।
ਠੀਕ ਆ। ਪਰ ਜੇ ਕਿਸੇ ਨੇ ਹੁਣ ਪੁੱਛਣਾ ਹੋਵੇ ਤਾਂ ਪੁੱਛ ਸਕਦੇ,
ਹੁਣ ਵੀ ਕੋਈ ਲੈ ਜੇ, ਸੂਈ ਵੀ ਕੋਈ ਲੈ ਜੇ, ਦੁੱਧ ਤਿਆਰ ਕਰਕੇ ਦੇ ਦਾਂਗੇ।
ਮਤਲਬ ਜੇ ਭਾਵੇਂ ਕੋਈ ਸੌਦਾ ਕਰ ਲੇ ਤੇ ਕਿਸੇ ਨੇ ਸੂਈ ਖੜਨੀ ਹੋਵੇ ਸੂਈ ਵੀ ਲੈ ਜੇ, ਹਨਾ?
ਹਾਂ ਹਾਂ, ਸੂਈ ਸੂਈ ਵੀ ਲੈ ਜੇ, ਕੋਈ ਗੱਲ ਨਹੀਂ ਆਪਾਂ ਨੂੰ ਇਸ ਗੱਲ ਦਾ।
ਠੀਕ ਆ। ਤੇ ਚਲੋ ਫਿਰ ਜਿਹੜੀ ਆ।
ਹਾਂਜੀ, ਇਹ ਝੋਟੀ ਜੇ ਚਾਰ ਦੰਦ ਓਰੀਜਨਲ ਜੀ, ਆਹ ਕੱਟਾ ਮਗਰ ਇਹਦੇ, ਇਹਦੇ ਥੱਲੇ ਬਾਬਾ ਜੀ ਨੌ ਕਿਲੋ ਦੇ ਦੁੱਧ ਕਰੀਬ ਤਿਆਰ ਹੋਊਗਾ ਜਿਹੜਾ ਹੁਣ।
ਅੱਛਾ, ਪਿਓਰ ਚਾਰ ਦਾ ਆ ਕੱਟਾ ਤਿਆਰ ਬਿਲਕੁਲ ਨੌ ਲੀਟਰ।
ਹਾਂਜੀ ਹਾਂਜੀ, ਅੱਠ ਦੀ ਕੋਈ ਗਾਰੰਟੀ ਲਾਵੇ, ਬਾਕੀ ਨਾ ਦੁੱਧ ਤੇ ਦੇ ਦੂਗੀ ਦਸ ਪਲੱਸ ਹੀ ਦੇਣਗੀਆਂ, ਆਪਣੇ ਕੋਲ ਲੋਕਲ ਨਹੀਂ ਜੀ, ਉਧਰ ਦਾ ਮਾਲ ਹੀ ਆ ਸਾਰਾ।
ਠੀਕ ਆ ਠੀਕ ਆ।
ਹਾਂਜੀ ਹਾਂਜੀ,
ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਝੋਟੀ ਆ।
ਓਰੀਜਨਲ ਚੌਕੀ ਹੈ ਜੀ। ਹਾਂਜੀ
ਇਹ ਪੱਠੇ ਪੁੱਠੇ ਖਾਣ ਡੀਆਂ ਥੋੜਾ। ਚਲੋ ਕੋਈ ਗੱਲ ਨਹੀਂ, ਆਜੋ ਲੈ ਆਓ।
ਹਾਂਜੀ, ਇਧਰ ਬਾਹਰ ਨੂੰ ਕੱਢੀ ਜ਼ਿਆਦਾ ਨਾ, ਥੋੜਾ ਜਿਹਾ ਪੱਠਿਆਂ ਦਾ ਲਾਲਚ ਕਰਦੀਆਂ
ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ,
ਚੌਵੇਂ ਥਾਂ ਦਾ ਗੈਪ ਥੋੜੇ।
ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਨਹੀਂ ਇਹ ਨਾ ਥੋੜਾ ਜਿਹਾ ਝੱਬੂ ਦੀ ਹੌਲ ਕਰਦੀ, ਝੱਬੂ ਇਹਨੂੰ ਅੱਜ ਹੀ ਪਾਇਆ।
ਆਹ ਦੇਖ ਸਕਦੇ ਪਿੱਠ ਪੂਰੇ ਤੋਂ ਚੰਗੀ ਸਫਾਈ ਜੇ ਝੋਟੀ ਆ ਜਿਹੜੀ। ਮਾਲ ਉਹ ਤਰ੍ਹਾਂ ਜਿੰਨਾ ਵੀ ਬੱਜਾ ਵਾ ਸਾਰਾ ਹੀ ਵਿਕਾਊ ਆ। ਕੋਈ ਅੱਠ ਦਸ ਪਸ਼ੂ ਵੀਰ ਜੀ ਉਹਨਾਂ ਕੋਲ ਆ, ਕੋਈ ਕੁਛ ਕਾਫੀ ਗਿਣਤੀ 'ਚ ਪਸ਼ੂ ਨਾਲ ਵੀਰ ਜੀ ਉਹਨਾਂ ਦੇ ਚਾਚਾ ਜੀ ਉਹਨਾਂ ਕੋਲ ਵੀ ਆ। ਮਤਲਬ ਕਿ ਜੇ ਕੋਈ ਇੱਥੇ ਹੁੰਦਾ ਵਾ ਅਠਾਰਾਂ ਵੀਹ ਦੇ ਲਾਗੇ ਬੰਨੇ ਮੱਝਾਂ ਹੈਗੀਆਂ ਵਾ ਅੱਗੇ ਦੋਵਾਂ ਘਰਾਂ ਦੇ ਵਿੱਚ, ਤੇ ਸਾਰੀਆਂ ਚੰਗੇ ਦੁੱਧ ਵਾਲੀਆਂ, ਮਤਲਬ ਸੋਹਣੀਆਂ ਸੁਨੱਖੀਆਂ ਝੋਟੀਆਂ ਵਾ ਜਿਹੜੀਆਂ।
ਹੈਗੀਆਂ ਹੈਗੀਆਂ, ਮੰਡੀ ਵਾਲਾ ਹਿਸਾਬ ਆ ਜੀ। ਹਾਂਜੀ ਹਾਂਜੀ, ਆ ਵੇਖੋ ਜੀ, ਵੇਖੋ ਜੀ
ਤੇ ਕਿੰਨਾ ਫਿਰ ਮੁੱਲ ਜਾਇਜ਼ ਜਿਹਾ ਕਰੀਏ ਇਹਦਾ?
ਮੁੱਲ ਜੋ ਬਾਬਾ ਜੀ ਤੁਸੀਂ ਕਹੋਗੇ ਜੀ, ਤੁਹਾਡੇ ਪਹਿਲੀ ਵੀਡੀਓ ਆ, ਤੁਹਾਡਾ ਮਾਣ ਤਾਣ ਆ, ਜੋ ਤੁਸੀਂ ਕਹੋਗੇ ਜੀ।
ਜਾਇਜ਼ ਜੀ, ਜਾਇਜ਼ ਜੀ ਫਿਰ
ਜੈ ਜੀ ਇੱਕ ਦਸ ਦੀ ਦੇ ਦਈਏ,
ਇੱਕ ਦਸ ਤੇ ਜਾਇਜ਼ ਨਹੀਂ ਜੇ ਫਿਰ, ਇਹ ਤੇ ਤੱਕ ਇਹ ਤੇ ਜਾਇਜ਼ ਨਹੀਂ ਆ, ਇਹ ਤੇ ਜਾਇਜ਼ ਵਾਲੀ ਗੱਲ ਕੋਈ ਨਹੀਂ ਜੇ।
ਫਿਰ ਜੋ ਤੁਸੀਂ ਕਹਿ ਦੋਗੇ ਜੀ। ਫਿਰ ਕਿੱਦੇ ਕਰ ਦਈਏ? ਪਚਾਨਵੇਂ ਦੀ ਦੇ ਦਈਏ, ਨੱਬੇ ਦੀ ਦੇ ਦਾਂਗੇ।
ਆਪ ਹੀ ਕਰ ਹੋਰ ਕਰੀਏ ਮਾਨਤਾਨ।
ਪਹਿਲੀ ਵੀਡੀਓ ਤੁਹਾਡੀ, ਬਾਕੀ ਜੋ ਤੁਸੀਂ ਕਹੋਗੇ ਤੁਹਾਡਾ ਕਹਿਣਾ।
ਛੋੜ ਕਰ ਦਈਏ, ਪੰਜ ਹਜ਼ਾਰ ਛੋਟ ਹੋਰ ਕਰ ਦਈਏ, ਪਚਾਸੀ ਦੀ ਦੇ ਦਈਏ।
ਬਸ ਜੀ ਪਚਾਸੀ ਜੇ ਫਿਕਸ ਆ ਜੀ, ਛੋਟ ਕਰਾਂਗੇ ਖੁਸ਼ੀ ਨਾਲ, ਪੰਜ ਸੌ ਕਰ ਦਈਏ, ਹਜ਼ਾਰ ਕਰ ਦਈਏ।
ਅੱਛਾ, ਠੀਕ ਆ,
ਪਚਾਸੀ ਦੀ ਨਹੀਂ ਜੇ ਮਿਲਦੀ, ਵੇਖੋ ਪਿੱਠ ਵੱਡਾ ਕੱਟੀ ਦਾ ਆਹ ਚੀਜ਼ਾਂ ਵੀ।
ਠੀਕ ਆ। ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਇਹਦਾ ਜਿਹੜਾ ਵਾ ਸੋਹਣ ਪੁਣੇ ਦਾ ਸ਼ਕੀਨੀ ਦਾ ਮੁੱਲ ਵੀ ਹੈ ਜਿਹੜਾ।
ਹਾਂਜੀ, ਪੈਂਹਠ ਹਜ਼ਾਰ ਦੀ, ਸੱਠ ਪੈਂਹਠ ਦੀ, ਸੱਤਰ ਦੀ ਤੋਕੜ ਗੱਭਣ ਵੇਖ ਜਾਂਦੀ ਇਹੋ ਜਿਹੀ ਝੋਟੀ।
ਹਾਂਜੀ ਹਾਂਜੀ।
ਚੰਗੀਆਂ ਬਰੀਕੀਆਂ ਨੇ ਵਧਣਾ ਹੀ ਆ ਇਹਨਾਂ
ਬਾਕੀ ਬਸ ਜਦੋਂ ਇਹੋ ਜਿਹੀਆਂ ਕੱਟੀਆਂ ਤਿਆਰ ਕਰੀਦੀਆਂ ਪਤਾ ਤੇ ਉਦੋਂ ਲੱਗਦਾ ਵਾ।
ਬਸ ਬਸ। ਹਾਂਜੀ, ਇਹ ਇਹਦੇ ਥੱਲੇ ਜੀ ਨੌ ਕਿਲੋ ਬੋਲਾ ਤਿਆਰ ਹੋਊਗਾ ਜੀ, ਗਰੰਟਡ ਬੋਲੇ ਬੋਲਾ ਤਿਆਰ ਹੋਊਗਾ, ਦੁੱਧ ਨਹੀਂ।
ਤੇ ਹੁਣ ਇੱਕ ਆ ਵੀ ਝੋਟੀ ਬੜੀ ਖੂਬਸੂਰਤ ਜੀ। ਕਿੰਨੇ ਦਿਨ ਇਹ ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਸੂਈ ਨੂੰ ਅੱਜ ਚੌਥਾ ਕਿ ਦਿਨ ਜੇ ਤੇ ਚੌਕ ਦੇ ਦੰਦ ਕੱਢਦੀ ਹੈ ਜੀ।
ਅੱਛਾ,
ਹਾਂਜੀ, ਇੱਧਰ ਨੂੰ ਤੋੜ ਦਿੰਦੇ ਬਾਬਾ ਜੀ, ਉੱਪਰ ਨੂੰ ਉਧਰ ਨੂੰ ਨਾ ਟਾਈਮ ਥੋੜਾ ਜ਼ਿਆਦਾ ਲੈਂਦੀਆਂ ਡਰਦੀਆਂ। ਆਹ ਬੱਚਾ ਜੇ ਕੋਈ ਔਲ ਸ਼ੌਲ ਨਹੀਂ, ਜਮਾਂ ਸੀਲ ਠੰਡੀ। ਹੋਰ ਤੋਰਾਂਗਾ ਨੂੰ।
ਬਾਕੀ ਕਾਫੀ ਖੂਬਸੂਰਤ ਝੋਟੀ ਆ, ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ ਤੇ ਥੱਲੇ ਵੀ ਪੂਰੀ ਸਫਾਈ ਚ।
ਇਹ ਦੁੱਧ ਜੀ ਗਿਆਰਾਂ ਬਾਰਾਂ ਕਿਲੋ ਦੁੱਧ ਦੇਣ ਵਾਲੀ ਹੈ ਜੀ।
ਗਿਆਰਾਂ ਬਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਪਹਿਲੇ ਸੂਵੇ ਚਵਾਈ ਜਾਊਗੀ। ਝੋਟੀਆਂ ਸਾਰੀਆਂ ਪਹਿਲੇ ਸੂਵੇ ਹੀ ਆ, ਬਾਕੀ ਪਹਿਲੇ ਸੂਵੇ ਚੰਗੀ ਤਿਆਰ ਹੋਈ ਆ ਥੱਲੇ।
ਤਾਜ਼ਾ ਜੀ ਬੱਚਾ ਇਹਦਾ, ਆਹ ਬੱਚਾ ਜੀ ਜਮਾਂ ਤਾਜ਼ਾ ਆ ਜੀ, ਕੱਟਾ ਜੀ।
ਠੀਕ ਹੈ ਜੀ। ਕੱਟਾ ਜੀ ਇਹਦੇ ਮਗਰ ਤੇ।
ਆਹ ਜਿਹੜਾ ਬੱਚਾ ਜੀ,
ਠੀਕ ਹੈ ਜੀ। ਇਹਦਾ ਫਿਰ ਜਾਇਜ਼ ਜਿਹਾ ਮੁੱਲ,
ਜੋ ਤੁਸੀਂ ਬਾਬਾ ਜੀ ਕਰੋਗੇ,
ਜਾਇਜ਼ ਜੀ ਗੱਲ ਕਰਨੀ ਆਪਾਂ ਫਿਰ।
ਝੋਟੀ ਦੇ ਵੀ ਦੱਸਦੀ ਆ ਪਚਾਨਵੇਂ ਦੀ, ਨੱਬੇ ਦੀ ਦੇ ਦਈਏ।
ਹਾਂਜੀ, ਨੱਬੇ ਦੀ ਨਾ ਦਈਏ, ਛੋਟ ਤੁਹਾਨੂੰ ਪਤਾ ਪੰਜ ਹਜ਼ਾਰ ਤੇ ਕਰਾਉਣੀ ਆ ਆਪਾਂ ਫਿਰ, ਪਚਾਸੀ ਦੀ ਜਾਣਦੀ ਹੈ ਵੀ ਅੱਜ ਫਿਰ।
ਹਾਂਜੀ, ਚਲੋ ਫਿਰ ਕੋਈ ਗੱਲ ਨਹੀਂ, ਦੇ ਦਾਂਗੇ ਪਚਾਸੀ ਦੀ ਜੀ।
ਤੇ ਹੁਣ ਆਹ ਝੋਟੀ ਇੱਕ ਤੇ ਅਲੱਗ ਹੀ ਚੀਜ਼ ਆ ਇੱਕ ਤੇ।
ਇਹ ਜੀ ਨੀਲੀ ਰਾਵੀ ਝੋਟੀ ਆ, ਫਿਰ ਨੀਲੀ ਰਾਵੀ ਕਹਿੰਦੇ ਠੰਡੀ ਆ, ਅਸਲ ਹੀ ਠੰਡੀ ਆ ਜੀ।
ਹਾਂਜੀ। ਅੱਛਾ, ਠੀਕ ਹੈ ਜੀ।
ਆ ਲਓ ਜੀ, ਇਦਾਂ ਹੀ ਦੁੱਧ ਲਾ ਦਿੰਦੀ ਹੈ।
ਇਹ ਅੱਜ ਹੀ ਆਈ ਜੇ?
ਇਹ ਅੱਜ ਹੀ ਆ ਜੀ। ਆਹ ਵੇਖੋ ਜੀ ਝੋਣ ਜਾਣੇ ਦੀ, ਇਦਾਂ ਹੀ ਬਹਿ ਜਾਓ ਥੱਲੇ।
ਇਹ ਅੱਜ ਆਈ। ਇਸ ਤਰ੍ਹਾਂ ਹੀ ਭਾਵੇਂ ਧਾਰ ਦੋ ਤੇ ਬਸ ਸੂਆ ਪਹਿਲਾਂ ਹੀ ਆ ਇਹਦਾ ਵੀ।
ਆਹ ਵੇਖੋ ਜੀ। ਹਾਂਜੀ ਹਾਂਜੀ, ਇਹਦੇ ਕੋਲ ਬਾਬਾ ਜੀ ਅੱਠ ਕਿਲੋ ਲਾ ਕੇ ਬੋਲਾ ਤਿਆਰ ਆ।
ਠੀਕ ਹੈ ਜੀ।
ਆਹ ਵੇਖੋ ਜੀ, ਬਹੁਤ ਠੰਡੀ ਆ। ਇਹਦੇ ਲੇਵੇ ਦੀ ਚੜਾਈ ਵੇਖੋ ਜੀ ਕਿੱਡੀ ਆ।
ਅੱਠ ਕਿਲੋ ਦੇ ਕਰੀਬ ਇਹਦੇ ਕੋਲ ਮੌਕੇ ਤੇ ਕਹਿੰਦੇ ਤਿਆਰ ਆ। ਕਿੰਨੇ ਦਿਨਾਂ ਦੀ ਸੂਈ?
ਇਹ ਵੀ ਦੰਦਾਂ 'ਚ ਆ ਜੀ। ਆ ਜੀ ਬੱਚਾ ਇਹਦਾ, ਇਹਨੂੰ ਤੀਸਰਾ ਚੌਥਾ ਦੇਣੀ ਆ ਸੂਈ ਨੂੰ।
ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਇਹ ਕਿੰਨਾ ਦੁੱਧ ਕੱਢੀ ਜਾਊਗੀ?
ਇਹ ਦੁੱਧ ਦਸ ਤੇ ਦੇ ਦੇ, ਦਸ ਵੀ ਬਹੁਤ ਆ ਜੀ, ਕੱਟੀ ਖਰੀ ਆ।
ਅੱਛਾ, ਬਾਕੀ ਇਹ ਕਿ ਪੂਰੀ ਜਵਾਨ ਆ ਜਿਹੜੀ ਕੱਦ ਕਾਠ ਪੱਖੋਂ।
ਹਾਂਜੀ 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 ਹਾਂਜੀ, ਆਹ ਵੇਖੋ ਜੀ, ਇਹ ਨਹੀਂ ਹਿੱਲਣਾ ਤਾਂ।
ਚਲੋ ਫਿਰ
ਆਹ ਵੇਖੋ ਚੋਣ ਵੇਖੋ ਤੁਸੀਂ ਜੀ, ਆਹ ਵੇਖੋ।
ਖੋਲੋ ਹਾਂ ਫਿਰ। ਬਾਕੀ ਇਹ ਆ ਵੀ ਇਹ ਝੋਟੀਆਂ ਸਾਰੀਆਂ ਅਗਲੇ ਸੂਵੇ ਨੂੰ ਚੰਗੀਆਂ ਝੋਟੀਆਂ ਜਿਹੜੀਆਂ ਤਿਆਰ ਹੋਣੀਆਂ ਵਾ।
ਬਾਕੀ ਕੀਮਤ ਜੀ ਬਿਲਕੁਲ ਤੁਹਾਡੀ ਵੀਡੀਓ ਤੇ ਆਪਾਂ ਨਾਰਮਲ ਪਾਉਣ ਡੇ, ਜ਼ਿਆਦਾ ਕੀਮਤ ਨਹੀਂ ਪਾਉਣ ਡੇ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਜੀ, ਫੇਸ ਕੁਆਲਿਟੀ ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ।
ਸੋਹਣੀ ਬੜੀ ਆ ਜਿਹੜੀ ਇਹ।
ਹਾਂਜੀ, ਹੈ ਵੀ ਜਾਤ ਵਾਲੀ ਆ, ਪਿਓਰ ਨੀਲੀ ਰਾਵੀ।
ਹਾਂਜੀ ਹਾਂਜੀ। ਬਾਕੀ ਸਿੰਗ 'ਚ ਵੀ ਧਾਰੀ ਹੈਗੀ ਆ ਜਿਹੜੀ ਇਹਦੀ, ਤੇ ਚੰਗੀ ਜੰਮੀ ਪਲੀ ਆ, ਰਾਜੀ ਆ ਜਿਹੜੀ। ਹਲੇ ਅੱਜ ਹੀ ਸਫ਼ਰ 'ਚ ਆਈ ਆ, ਥੋੜਾ ਨਿੱਗਰ ਬਹਾਨੇ ਦੀ ਆ ਇਹ।
ਫਿਰ ਥਣ ਦੇ ਵਿੱਚ ਆਵਾਂ ਦੇ ਵਿਰਲੇ ਬਹੁਤ ਹੈ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਪਿੱਛੇ।
ਫਿਰ ਚਾਲੂ ਵੀ ਬਾਬਾ ਜੀ ਵੇਖੋ, ਮੂੰਹ ਨਹੀਂ ਚੱਕਣ ਡਈਆਂ।
ਤੇ ਮੁੱਲ ਇਹਦਾ ਵੀ ਜਾਇਜ਼ ਜਿਹਾ ਕਰੀਏ।
ਮੁੱਲ ਇਹਦਾ ਵੀ ਫਿਰ ਮੁੱਲ ਦੇ ਅਸਲ ਤੁਹਾਨੂੰ ਗੱਲ ਦੱਸੀਏ, ਝੋਟੀਆਂ ਅਸੀਂ ਲੱਖੋਂ ਪਾਰ ਵੀ ਵੇਚ ਲੈਨੇ ਆ, ਪਰ ਤੁਹਾਡੀ ਪਹਿਲੀ ਵੀਡੀਓ ਆ, ਕੀਮਤਾਂ ਹੀ ਤਾਂ ਛੋਟੀਆਂ।
ਹਾਂਜੀ। ਅੱਛਾ, ਮੁੱਲ ਆਪਾਂ ਵੱਧ ਕਰਨੀ ਨਹੀਂ ਦੇਣੇ ਤੇ।
ਹਾਂਜੀ ਹਾਂਜੀ, ਇਹ ਮੁੱਲ ਇਹਦਾ ਵੀ ਜੀ ਨੱਬੇ ਪਚਾਨਵੇਂ ਹੀ ਆ, ਜੋ ਤੁਸੀਂ ਕਹਿ ਦੋਗੇ ਉਹਨੇ ਦੀ।
ਅੱਛਾ, ਕਿੰਨੇ ਦੀ ਕਰ ਦਈਏ?
ਨੱਬੇ ਦੀ ਦੇ ਦਈਏ।
ਨੱਬੇ ਦੀ?
ਹਾਂਜੀ,
ਨੱਬੇ ਦੀ ਨਾ ਦਈਏ ਫਿਰ, ਇਹ ਵੀ ਲੈਣ ਹੀ ਜਾਣ ਦੋ ਪਚਾਸੀ ਦੀ।
ਚਲੋ ਫਿਰ
ਇਹ ਵੀ ਫਿਰ ਪਚਾਸੀ ਪਚਾਸੀ ਦੀ ਜਿਹੜੀ ਮਰਜ਼ੀ ਕੋਈ ਤਿੰਨਾਂ ਚੋਂ ਲੈ ਜੇ।
ਚਲੋ ਪੰਜਾਸੀ ਦੀ, ਪੰਜਾਸੀ ਪੰਜਾਸੀ ਦੀਆਂ, ਪਰ ਕੱਟੀ ਦਾ ਕੋਈ ਅੰਤ ਨਹੀਂ ਜੀ। ਆ ਵੇਖੋ ਜੀ, ਇਹ ਨਹੀਂ ਵੀ ਇੱਕ ਵਾਰ ਬਹਿ ਗਿਆ ਤੇ ਇਹ ਹਿੱਲ ਜੂਗੀ।
ਠੀਕ ਹੈ ਜੀ,
ਹਾਂ, ਬਹੁਤ ਜ਼ਿਆਦਾ ਕੱਟੀ ਠੰਡੀ ਆ ਵੇਖੋ, ਮਤਲਬ ਹੀ ਨਹੀਂ ਹਿੱਲਣ ਵਾਲਾ।
ਠੀਕ ਹੈ, ਠੀਕ ਹੈ।
ਹਾਂਜੀ, ਆ ਵੇਖੋ ਹੱਥ ਚੋਣ ਵੀ ਬਾਬਾ ਜੀ ਵਿਖਾ ਲਓ ਮਾੜੀ ਜੀ, ਵਾਕਿਆ ਚੋਣ ਕਰੀ ਵੇਖੋ, ਧਰਤੀ 'ਚ ਛੇਕਾਂ ਵਾਲੀ ਚੋਣ ਆ।
ਤੇ ਹੁਣ ਠੀਕ ਹੈ। ਤੇ ਹੁਣ ਇੱਕ ਜਿਹੜੀ ਆਹ ਝੋਟੀ ਪਹਿਲਾ ਸੂਆ ਇਹ ਵੀ
ਇਹ ਵੀ ਜੀ ਤਾਜ਼ੀ ਸੂਈ ਆ, ਇਹਦੇ ਕੋਲ ਦਸ ਕਿਲੋ ਦੁੱਧ ਹੋਊਗਾ ਕੰਡੇ ਵਾਲਾ ਜੀ।
ਤਿਆਰ ਜਿਹੜਾ, ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂ ਹਾਂ, ਦੁੱਧ ਜੀ ਬਾਰਾਂ ਤਾਂ ਦਊਗੀ ਦਊਗੀ ਜੀ ਇਹ ਵੀ।
ਤੋਰਦੀ ਹੈ ਫਿਰ ਇਹਨਾਂ ਵੀ।
ਤੋਰ ਦਿੰਦੇ। ਇਹਦੇ ਥੱਲੇ ਵੀ ਜੀ ਇਦਾਂ ਹੀ ਆਹ ਵੇਖੋ, ਮਤਲਬ ਹੀ ਨਹੀਂ ਹਿੱਲਣ ਵਾਲਾ ਜੀ।
ਅੱਛਾ,
ਆਹ ਵੇਖੋ ਜੀ, ਹਾਂ ਆਹ ਵੇਖੋ ਜੀ, ਮੈਂ ਕਹਿੰਦਾ
ਇਦਾਂ ਹੀ ਬਹਿ ਜਾਣਾ ਵਾ, ਬੱਚਾ ਛੱਡੋ ਤੇ ਭਾਵੇਂ ਨਾ ਛੱਡੋ। ਇਹ ਚੀਜ਼ਾਂ ਆਪਾਂ ਨੂੰ ਪਹਿਲਾਂ ਨਾ ਝੋਟੀਆਂ ਜਿਹੜੀਆਂ ਬੜੀਆਂ ਘੱਟ ਲੱਭਦੀਆਂ ਵਾ।
ਆਹ ਵੇਖੋ ਜੀ, ਆਪਣੇ ਜਿਹੜੇ ਏਰੀਏ 'ਚ ਜਾਂਦੇ ਆ ਏਰੀਏ ਦੇ ਹੀ ਕਮਾ ਲਿਆ ਜੀ, ਆਪਾਂ ਲੋਕਲ ਨਹੀਂ ਮਾਰ ਲੈਂਦੇ ਨਾ।
ਠੀਕ ਹੈ ਜੀ,
ਆਹ ਵੇਖੋ ਜੀ, ਮਤਲਬ ਹੀ ਨਹੀਂ।
ਚਲੋ ਫਿਰ
ਆਹ ਵੇਖੋ,
ਤੋਰੀਏ ਫਿਰ ਇਹਨੂੰ ਆਪਾਂ ਥੱਲੇ ਧਾਰਾ ਨਾ ਮਾਰੀਏ ਫਿਰ। ਪੂਰੀ ਨਿੱਗਰ ਝੋਟੀ ਆ, ਕੱਦ ਕਾਠ ਪੱਖੋਂ ਵੀ ਜਵਾਨ ਆ ਪੂਰੀ, ਤੇ ਥੱਲਿਓਂ ਵੀ ਸਫਾਈ ਜਿਹਾ, ਕੰਪੈਕਟ ਹਵਾਨੇ ਦੀ ਆ।
ਇਹਦੇ ਕੋਲ ਤਾਂ ਕੋਈ ਕੰਡਾ ਲੈ ਆਵੇ ਜੀ ਆਪਦਾ, ਦਸ ਤੋਂ ਜਿੰਨਾ ਘੱਟ ਨਿਕਲ ਆਵੇ, ਜੇ ਦੋ ਹਜ਼ਾਰ ਸਾਈ ਪਾਊਗਾ, ਦੋ ਹਜ਼ਾਰ ਨਾਲ ਦੋ ਹਜ਼ਾਰ ਸਾਈ ਮੋੜ ਦਾਂਗੇ, ਕਿਰਾਏ ਸਮੇਤ ਨਾਲ ਮੋੜਾਂਗੇ, ਜੇ ਦਸ ਤੋਂ ਕੰਡੇ ਵਾਲਾ ਘੱਟ ਨਿਕਲ ਆਵੇ।
ਹਾਂਜੀ। ਅੱਛਾ ਵੀ, ਅੱਛਾ, ਦਸ ਲੀਟਰ ਤੋਂ ਜੇ ਘੱਟ ਹੋ ਜੇ ਤੇ ਜਿੰਨੀ ਸਾਈ ਦਿੱਤੀ ਹੋਊਗੀ।
ਹਾਂ, ਕੰਡੇ ਸਮੇਤ ਕੋਈ ਆਪ ਵੀ ਕੰਡਾ ਲੈ ਆਵੇ, ਜਿੰਨਾ ਜਿੰਨਾ ਦੁੱਧ ਕਹਿਤਾ ਉਹਨੇ ਉਹਨੇ ਤੋਂ ਘੱਟ ਨਿਕਲ ਆਵੇ, ਆਪਣੀ ਫੁੱਲ ਗਰੰਟੀ।
ਅੱਛਾ
ਦਸਾਂ ਦਿਨਾਂ ਦੀ ਆਪਣੀ ਪਸ਼ੂਆਂ ਦੀ ਵੀ ਗਰੰਟੀ ਜੇ, ਕੋਈ ਵੀ ਕਮੀ ਨਿਕਲ ਆਵੇ ਸਾਡੀਆਂ, ਭਾਰ ਪਾ ਜਾਣ ਸਾਡੀਆਂ, ਮਿਲਣ ਤੋਂ ਖਰਾਬ ਕਰਨ, ਬੱਚਾ ਨਾ ਮਰਨ ਦੇਣ।
ਅੱਛਾ, ਠੀਕ ਹੈ ਜੀ। ਅੱਛਾ
ਜੇ ਬੱਚਾ ਮਰ ਗਿਆ, ਜੇ ਕੋਈ ਦੋ ਟਾਈਮ ਚ ਹੋ ਗਿਆ, ਆਪਣੀ ਗਰੰਟੀ ਖਤਮ।
ਅੱਛਾ, ਠੀਕ ਹੈ ਜੀ।
ਸਹੀ ਗੱਲ ਕਿ ਨਹੀਂ?
ਹਾਂਜੀ ਹਾਂਜੀ,
ਬਾਕੀ ਕੱਟੀਆਂ ਨਾ ਆਪਾਂ ਉਧਰੋਂ ਲਿਆਉਂਦੇ, ਚੰਗੀ ਏਰੀਏ ਦੀਆਂ ਕੱਟੀਆਂ ਲਿਆਉਂਦੇ ਆ।
ਠੀਕ ਹੈ ਜੀ। ਵੀਰ ਜੀ ਹੁਣ ਇਹ ਕਹਿੰਦੇ ਵੀ ਜਿੰਨਾ ਜਿੰਨਾ ਦੁੱਧ ਦੱਸਿਆ ਵਾ ਕੋਈ ਆਪਣਾ ਕੰਡਾ ਨਾਲ ਲੈ ਆਵੇ, ਜੇ ਉਹਨਾਂ ਨਾਲ ਦੁੱਧ ਨਾ ਨਿਕਲੇ ਤੇ ਸਾਈ ਆਪਣੀ ਡਬਲ ਵਾਪਸ ਲੈ ਜੇ ਤੇ ਆਉਣ ਜਾਣ ਦਾ ਖਰਚਾ ਵੀ ਲੈ ਜੇ।
ਡਬਲ ਸਾਈ ਕਿਰਾਇਆ ਇਹਦੇ ਸਮੇਤ ਜੀ, ਇਸ ਗੱਲ ਦੀ ਗਰੰਟੀ ਆ। ਬਾਕੀ ਕੱਟੀ ਨੇ ਪਸਮਾ ਲਾ ਲਿਆ ਜੀ, ਹੱਥ ਲਾਉਂਦੇ ਆ।
ਤੇ ਬਾਕੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਚ ਆ ਤਰ੍ਹਾਂ।
ਇਹਦੇ ਕੋਲ ਦਸ ਕਿਲੋ ਦੁੱਧ ਪੱਕਾ ਤਿਆਰ ਆ ਜੀ।
ਠੀਕ ਆ।
ਕੋਈ ਨੰਬਰ ਦੱਸ ਕੇ ਲੈ ਲੈ, ਇੱਕ ਦੋ ਤਿੰਨ ਚਾਰ, ਇਹ ਵੀ ਜੋ ਤੁਸੀਂ ਕਹਿ ਦੋਗੇ ਉਹਨੇ ਦੀ ਦੇ ਦਾਂਗੇ।
ਹਾਂਜੀ, ਫਿਰ ਪਤਾ ਹੀ ਆ ਕਿ ਕਿੰਨੇ ਦੀ ਕਰਨੀ ਹੈ।
ਪੰਜਾਸੀ ਪੰਜਾਸੀ ਦੀਆਂ ਚਵੀਆਂ ਜੀ, ਚਾਰ ਕੱਟੀਆਂ ਜਮੇ ਪਹਿਲਣਾ, ਚਵੇਂ ਪੰਜਾਸੀ ਪੰਜਾਸੀ ਦੀਆਂ, ਪਹਿਲਾ ਦੂਜਾ ਤੀਜਾ ਚੌਥਾ ਨੰਬਰ।
ਅੱਜ ਪਚਾਸੀ ਪਚਾਸੀ ਦੀ ਲਾਈਨ ਸਾਰੀ ਚੱਲੂਗੀ। ਅੱਛਾ। ਹਾਂਜੀ, ਪਰ ਇਹ ਹੈ ਕਿ ਸੌਦਾ ਕੋਈ ਉਹ ਵੇਖ ਕੇ ਕਰੇ, ਇਹ ਨਾ ਹੋਵੇ ਸੌਦਾ ਕਿਸੇ ਹੋਰ ਦਾ ਹੋਇਆ ਹੋਵੇ ਤੇ ਬਾਅਦ ਚੋਂ ਆਣ ਕੇ ਕੋਈ ਹੋਰ ਕਰੇ।
ਹਾਂ ਬਸ ਬਸ ਜੀ, ਨਹੀਂ ਨਹੀਂ ਕੋਈ ਗੱਲ ਹੀ ਨਹੀਂ ਜੀ।
ਜਿਹੜੀ ਆ ਆਪਣਾ ਪਹਿਲਾਂ ਹੀ ਚੰਗੀ ਤਰ੍ਹਾਂ ਵੇਖ ਲਏ ਵੀ ਕਿੰਨੇ ਨੰਬਰ ਵਾਲੀ ਦਾ ਸੌਦਾ।
ਬਾਕੀ ਇਹ ਇਹਦੇ ਥੱਲੇ ਵੀ ਮੈਂ ਆ ਮੁੰਡਾ ਵਾ ਇੱਧਰ ਬਹਿ ਜੇ, ਇੱਧਰ ਬਹਿ ਜਾ, ਆ ਵੇਖ ਲੈ, ਪਹਿਲਾਂ ਨੂੰ ਕੱਟੀ ਆ, ਇਹ ਲੂਗੀ ਨਹੀਂ, ਮਤਲਬ ਹੀ ਨਹੀਂ ਆ।
ਅੱਛਾ, ਪਹਿਲਣ ਝੋਟੀ ਆ ਜਿਹੜੀ।
ਹਾਂ, ਆ ਵੇਖ ਲਓ, ਇਹ ਗੱਲੋਂ ਨਹੀਂ ਕੋਈ ਗੱਲ ਆ।
ਆਹ ਦੇਖ ਸਕ, ਗਾਵਾਂ ਵਾਂਗੂ ਜਿਸ ਤਰ੍ਹਾਂ ਮਰਜ਼ੀ।
ਵੇਖ ਲਓ,
ਤੇ ਤੇ ਇਹ ਤੋਕ ਤੋਕੜ ਗੱਭਣ ਵੀ ਹੈਗੀ ਫਿਰ?
ਹਾਂ, ਠੰਡੀਆਂ ਬਹੁਤ ਆ। ਇੱਥੇ ਪਾਣੀ ਰੋੜ ਦੇ। ਹਾਂਜੀ, ਇਹ ਬਾਬਾ ਜੀ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ,
ਦੁੱਧ ਮਤਲਬ ਇਹਦੇ ਕੋਲ ਤੁਸੀਂ ਲਾ ਲਓ ਵੀ ਨਾ ਮਾਤਰ ਹੀ ਆ, ਥਣ ਵਿਖਾਲ ਦੂਗੀ, ਟੀਕਾ ਲਾ ਕੇ ਡੇਢ ਕੁ ਕਿਲੋ ਦੁੱਧ ਆ।
ਠੀਕ ਆ, ਠੀਕ ਆ।
ਹਾਂਜੀ, ਤੇ ਪਰ ਇਹਦੀ ਵੀ ਕੀਮਤ ਆਪਾਂ ਮੁਫਤ ਵਾਲੀ ਤੇ ਦਵਾਂਗੇ ਪਝੱਤਰ ਅੱਸੀ ਹਜ਼ਾਰ ਦੀ, ਤੇ ਵਿਕੂਗੀ ਭੁੱਕੀ ਨੱਬੇ ਤੱਕ ਵੇਚ ਸਕਦੇ।
ਚਲੋ ਤੋਰ ਦੀ। ਤੇ ਇੱਕ ਆਹ ਕੱਟੀ ਬੜੀ ਨਗੀਨਾ ਹੀ ਬੰਨੀ ਜੀ ਇੱਕ,
ਹਾਂਜੀ, ਇਹ ਘਰੇ ਤਿਆਰ ਕੀਤੀ ਜੀ।
ਇਹ ਘਰੇ ਹੀ ਵੀਰ ਜੀ ਸ਼ੌਂਕ ਨਾਲ ਪਾਲ ਲੈਂਦੇ ਆ।
ਹਾਂਜੀ ਹਾਂਜੀ, ਇਹ ਪੰਦਰਾਂ ਮਹੀਨਿਆਂ ਦੀ ਹੋ ਗਈ ਜੀ।
ਆਹ ਦੇਖ ਸਕਦੇ, ਪੰਦਰਾਂ ਮਹੀਨੇ ਦੀ ਹੋ ਗਈ ਆ ਤੇ ਪੂਰੀ ਮੱਝਾਂ ਜਿੱਡੀ ਹੋ ਗਈ ਆ।
ਹਾਂਜੀ, ਦੋ ਵਾਰ ਹੀਟ ਕੱਢ ਗਈ ਜੀ।
ਅੱਛਾ, ਚੰਗੇ ਸ਼ੌਂਕ ਨਾਲ ਦੇ ਕੇ ਪਾਲਣ ਇਹਨਾਂ ਨੂੰ।
ਹਾਂ ਹਾਂਜੀ ਹਾਂਜੀ, ਚੰਗੀ ਸਾਂਭੀ। ਇਹਨੂੰ ਉੱਤੇ ਉੱਤੇ ਰੱਖ ਦਈਏ।
ਆਹ ਦੇਖ ਸਕਦੇ ਜੀ, ਭੋਡੀ ਮੱਝ ਆ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਤੇ ਚੰਗੀਆਂ ਵਾ। ਛੇ ਮਹੀਨਿਆਂ ਦੀ ਗੱਭਣ ਆ।
ਚੰਗੀ ਆ ਜੀ, ਮੈਂ ਖਰੀ ਆ।
ਨਾਲ ਹੀ ਵੀਰ ਜੀ ਉਹਨਾਂ ਦੇ ਚਾਚਾ ਜੀ ਹੋਣੀ ਵੀ ਵਪਾਰ ਕਰਦੇ ਆ, ਉਹਨਾਂ ਕੋਲ ਵੀ ਮਾਲ ਜਿਹੜਾ ਇਹੋ ਜਿਹਾ ਚੰਗਾ ਹੀ ਹੁੰਦਾ ਵਾ। ਕੋਈ ਆਵੇ ਇੱਥੇ ਉਹਨਾਂ ਉਹ ਵੀ ਇੱਧਰ ਵੀ ਵੇਖ ਲਏ ਤੇ ਇੱਧਰੋਂ ਵੀ ਵੇਖ ਲਏ। ਮਤਲਬ ਪੰਦਰਾਂ ਸੋਲਾਂ ਮੱਝਾਂ ਇੱਕ ਜਗ੍ਹਾ ਤੇ ਮਿਲਣਗੀਆਂ ਕਿਸੇ ਨੂੰ।
ਹਾਂਜੀ, ਦਸ ਲਾਗੇ ਪਸ਼ੂ ਆਪਣੇ ਕੋਲ ਹੁੰਦੇ ਆ ਜੀ।
ਹਾਂਜੀ,
ਬਾਕੀ ਪਸ਼ੂ ਆਪਾਂ ਲਏ ਆ, ਆਪਣੇ ਵੇਚ ਜਾਣਾ, ਆਪਾਂ ਮੰਗਾਉਂਦੇ ਰਹਿੰਦੇ ਆ।
ਠੀਕ ਆ।
ਮੁੱਲ ਬਾਬਾ ਜੀ ਇਹਦਾ ਸੱਠ ਹਜ਼ਾਰ ਕਰ ਲਈਏ, ਜਿੰਨੇ ਦੀ ਤੁਸੀਂ ਕਹੋ ਉਨੇ ਦੀ ਦੇ ਦਈਏ, ਪਚਵੰਜਾ ਦੀ ਦੇ ਦਈਏ।
ਹਾਂਜੀ, ਕਰ ਦਿਓ ਆਪ ਹੀ। ਪਚਵੰਜਾ ਦੀ ਦੇ ਦਈਏ,
ਹਾਂ, ਜੇ ਤੁਸੀਂ ਹੋਰ ਕਹਿੰਦੇ ਜੋ ਪਹਿਲੀ ਆ ਜੋ ਤੁਸੀਂ ਕਹਿ ਦੋਗੇ ਉਹੀ ਦਵਾਂਗੇ।
ਪੂਰੇ ਬਵੰਜਾ ਦੀ।
ਪੰਜਾਹ ਦੀ ਦੇ ਦਾਂਗੇ, ਮੁਫਤ ਵਾਲਾ ਹਿਸਾਬ ਜੇ।
ਅੱਛਾ, ਪੰਜਾਹ ਦੀ, ਠੀਕ ਆ।
ਹਾਂ, ਦੁੱਧ ਮੈਂ ਬਹੁਤਾ ਨਹੀਂ ਕਹਿੰਦਾ ਜੀ, ਬਾਰਾਂ ਕਿਲੋ ਦੇਈ ਜਾਊਗੀ।
ਕਿੰਨਾ ਦੁੱਧ ਚਵਾ ਜੂਗੀ ਇਹ? ਠੀਕ ਹੈ ਜੀ।
ਹਾਂ, ਬਾਕੀ ਛਿਆਂ ਦੀ ਗੱਭਣ ਆ, ਆਪਾਂ ਨੂੰ ਕੋਈ ਗੱਲ ਨਹੀਂ ਇਹੋ ਜੀ।
ਹਾਂਜੀ
ਕੋਈ ਘਰੇ ਮੰਗਾ ਲੇ, ਚੈੱਕ ਕਰਵਾ ਲੇ, ਜੇ ਕੋਈ ਨਹੀਂ ਇੰਨੀ ਦੂਰ ਡਾਕਟਰ ਹੁੰਦਾ, ਚੈੱਕ ਕਰਵਾ ਕੇ ਗੱਡੀ ਵਾਲੇ ਨੂੰ ਪੈਸੇ ਫੜਾ ਦੇ।
ਹਾਂਜੀ, ਠੀਕ ਹੈ ਜੀ।
ਹਾਂ, ਮਤਲਬ ਛਿਆਂ ਦੀ ਗਰੰਟਡ ਗੱਭਣ ਆ, ਥਣ ਵੇਖ ਲੈ, ਥਣਾਂ ਦੀ ਆਪਣੀ ਗਰੰਟੀ ਵੀ ਆ, ਵੇਖ ਵੀ ਲਵੇ ਕੋਈ ਟੀਕਾ ਲਾ ਕੇ।
ਠੀਕ ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਸੂਈਆਂ ਜਿਹੜੀਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਲੈ ਜਾ।
ਚਵਾਈ ਕਰੇ ਕੋਈ, ਆਨਲਾਈਨ ਵੀ ਕੋਈ ਖੜੂਗਾ, ਦਸਾਂ ਦਿਨਾਂ ਦੀ ਸਾਡੀ ਗਰੰਟੀ ਵੀ ਹੋਊਗੀ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਜਿਹੜਾ ਮਰਜ਼ੀ ਪਸ਼ੂ ਇਹ ਕਹਿ ਤਾਂ ਆਪਾਂ ਨਹੀਂ ਕਹਿ ਕੇ ਭੱਜਦੇ ਜੀ।
ਤੇ ਬਾਕੀ ਕੋਈ ਹਾਂਜੀ, ਠੀਕ ਹੈ ਜੀ।
ਹਾਂ, ਆਹ ਵੇਖੋ ਕੱਟੀਆਂ ਥੱਲੇ ਮੈਂ ਦਸ ਵਾਰ ਬਈ ਜਾਓ। ਆ ਲਓ, ਇਹਦੇ ਥੱਲੇ, ਇਹਦੇ ਥੱਲੇ ਆ ਲਓ।
ਠੀਕ ਹੈ ਜੀ।
ਕੋਈ ਔਲ ਸੋਲ ਦੀ ਗੱਲ ਨਹੀਂ ਆ, ਮਤਲਬ ਨਹੀਂ ਇਹਨਾਂ ਨੂੰ ਹਿੱਲਣਾ ਆ।
ਠੀਕ ਹੈ ਜੀ।